ਘਰ ਦੀ ਦੀਵਾਰ ਤੋਂ ਹਟਾ ਦਿਓ ਇਹ ਤਸਵੀਰਾਂ, ਨਹੀਂ ਤਾਂ ਹੋ ਜਾਓਗੇ ਕੰਗਾਲ। ਦੋਸਤੋ, ਘਰ 'ਚ ਜੇਕਰ ਇਹ ਤਸਵੀਰਾਂ ਹੋਣ ਤਾਂ ਅੱਜ ਹੀ ਉਹਨਾਂ ਨੂੰ ਹਟਾ ਦਿਓ, ਨਹੀਂ ਤਾਂ ਇਹ ਤੁਹਾਨੂੰ ਕੰਗਾਲ ਕਰ ਸਕਦੀਆਂ ਹਨ। ਸਨਾਤਨ ਧਰਮ 'ਚ vastu Shastra ਦਾ ਖਾਸ ਮਹੱਤਵ ਹੈ। ਵਾਸਤੂ ਨਿਯਮਾਂ ਦਾ ਪਾਲਨ ਕਰਨ ਨਾਲ ਘਰ ਵਿੱਚ ਸੁੱਖ, ਖੁਸ਼ਹਾਲੀ ਤੇ ਸੁਭਾਗ ਆਉਂਦਾ ਹੈ, ਪਰ ਅਣਦੇਖੀ ਕਰਨ ਨਾਲ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੇ ਲਈ ਲੋਕ ਘਰ ਦੇ ਨਿਰਮਾਣ ਤੋਂ ਲੈ ਕੇ ਘਰ ਦੇ ਪ੍ਰਵੇਸ਼ ਤੱਕ ਵਾਸਤੂ ਨਿਯਮਾਂ ਦਾ ਪਾਲਨ ਕਰਦੇ ਹਨ। ਹਾਲਾਂਕਿ ਜਦ ਗੱਲ ਘਰ ਦੀ ਸਜਾਵਟ ਦੀ ਆਉਂਦੀ ਹੈ ਤਾਂ ਲੋਕ ਅਕਸਰ ਇਸ ਨੂੰ ਨਜ਼ਰ ਅੰਦਾਜ਼ ਕਰਦੇ ਹਨ ਤੇ ਇੱਥੋਂ ਹੀ ਸ਼ੁਰੂ ਹੁੰਦਾ ਹੈ ਵਾਸਤੂ ਦੋਸ਼। ਜ਼ਿੰਦਗੀ 'ਚ ਚੱਲ ਰਹੀਆਂ ਮੁਸ਼ਕਲਾਂ ਦਾ ਕਾਰਨ ਕਈ ਵਾਰ ਸਮਝ ਹੀ ਨਹੀਂ ਆਉਂਦਾ। ਜੇਕਰ ਇਹ ਕਦੇ ਤੁਹਾਡੇ ਨਾਲ ਹੋਇਆ ਹੋਵੇ ਤਾਂ ਸਾਵਧਾਨ ਹੋ ਜਾਓ। vastu Shastra ਕਹਿੰਦਾ ਹੈ ਕਿ ਕਈ ਵਾਰ ਘਰ 'ਚ ਲਗਾਈਆਂ ਤਸਵੀਰਾਂ ਵੀ ਇਸ ਦਾ ਕਾਰਨ ਹੋ ਸਕਦੀਆਂ ਹਨ। ਦਰਅਸਲ ਕੁਝ ਇਹੋ ਜਿਹੀਆਂ ਤਸਵੀਰਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਜੇਕਰ ਤੁਸੀਂ ਘਰੇ ਲਗਾ ਲਿਆ ਤਾਂ ਜ਼ਿੰਦਗੀ 'ਚ ਬੇਹਿਸਾਬ ਦਿੱਕਤਾਂ ਵੱਧਦੀਆਂ ਹਨ। ਜੇਕਰ ਤੁਸੀਂ ਵੀ ਇਹ ਤਸਵੀਰਾਂ ਲਗਾ ਰੱਖੀਆਂ ਹਨ ਤਾਂ ਇਸੇ ਵੇਲੇ ਉਹਨਾਂ ਨੂੰ ਹਟਾ ਦਿਓ। ਵਾਸਤੂ ਜਾਣਕਾਰਾਂ ਦੀ ਮੰਨੀਏ ਤਾਂ ਘਰ 'ਚ ਭੁੱਲ ਕੇ ਵੀ ਕੁਝ ਇਹੋ ਜਿਹੀਆਂ ਤਸਵੀਰਾਂ ਨਹੀਂ ਲਗਾਉਣੀਆਂ ਚਾਹੀਦੀਆਂ ਜਿਨ੍ਹਾਂ ਨਾਲ ਘਰ ਵਿੱਚ ਨਕਾਰਾਤਮਕ ਸ਼ਕਤੀ ਦਾ ਆਗਮਨ ਹੋਵੇ। ਦੋਸਤੋ, ਨਾਲ ਹੀ ਇਹ ਵੀ ਜਾਣਾਂਗੇ ਕਿ ਇਹੋ ਜਿਹੀਆਂ ਕਿਹੜੀਆਂ ਤਸਵੀਰਾਂ ਹਨ ਜਿਨ੍ਹਾਂ ਨੂੰ ਲਗਾਉਣ ਨਾਲ ਇਨਸਾਨ ਧਨਵਾਨ ਹੋ ਜਾਂਦਾ ਹੈ। ਆਓ ਪਹਿਲਾਂ ਜਾਣਦੇ ਹਾਂ ਇਹੋ ਜਿਹੀਆਂ ਕਿਹੜੀਆਂ ਤਸਵੀਰਾਂ ਹਨ ਜਿਨ੍ਹਾਂ ਨੂੰ ਘਰ ਵਿੱਚ ਨਹੀਂ ਲਗਾਉਣਾ ਚਾਹੀਦਾ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ 1, ਵਾਸਤੂ ਅਨੁਸਾਰ ਹਿੰਸਾ, ਯੁੱਧ ਆਦਿ ਦੀਆਂ ਤਸਵੀਰਾਂ ਘਰ 'ਚ ਨਕਾਰਾਤਮਕ ਊਰਜਾ ਨੂੰ ਵਧਾਉਂਦੀਆਂ ਹਨ। ਇਸੇ ਤਰ੍ਹਾਂ ਘਰ 'ਚ ਕਦੇ ਵੀ ਇਹੋ ਜਿਹੀ ਤਸਵੀਰ ਨਹੀਂ ਲਗਾਉਣੀ ਚਾਹੀਦੀ ਜਿਸ ਵਿੱਚ ਕੋਈ ਕਬਰ ਜਾਂ ਸਮਾਧੀ ਨਜ਼ਰ ਆ ਰਹੀ ਹੋਵੇ। ਅਕਸਰ ਲੋਕ ਪਿਆਰ ਦੇ ਪ੍ਰਤੀਕ ਦੇ ਤੌਰ ਤੇ ਘਰ 'ਚ ਤਾਜ ਮਹਿਲ ਦੀ ਤਸਵੀਰ ਲਗਾਉਂਦੇ ਹਨ, ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿਉਂਕਿ ਤਾਜ ਮਹਿਲ ਇੱਕ ਮਕਬਰਾ ਹੈ। ਘਰ 'ਚ ਤਾਜ ਮਹਿਲ ਦੀ ਲਗਾਉਣਾ ਅਸ਼ੁਭ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਨਾਲ ਮਨ ਤੇ ਬੁਰਾ ਪ੍ਰਭਾਵ ਪੈਂਦਾ ਹੈ ਤੇ ਲਗਾਤਾਰ ਇਹਨਾਂ ਤਸਵੀਰਾਂ ਨੂੰ ਦੇਖਦੇ ਰਹਿਣ ਨਾਲ ਨਕਾਰਾਤਮਕ ਭਾਵਾਂ ਦਾ ਵੀ ਵਿਕਾਸ ਹੁੰਦਾ ਹੈ। ਵਾਸਤੂ ਦੇ ਅਨੁਸਾਰ ਜਿਸ ਘਰ 'ਚ ਤਾਜ ਮਹਿਲ ਦੀ ਫੋਟੋ ਲੱਗੀ ਹੁੰਦੀ ਹੈ, ਉੱਥੇ ਨਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ।
ਨੰਬਰ 2, ਵਾਸਤੂ ਜਾਣਕਾਰਾਂ ਦੀ ਮੰਨੀਏ ਤਾਂ ਘਰ 'ਚ ਕਦੇ ਵੀ ਭੁੱਲ ਕੇ ਡੁੱਬਦੀ ਹੋਈ ਕਿਸ਼ਤੀ ਦੀ ਤਸਵੀਰ ਨਹੀਂ ਲਗਾਉਣੀ ਚਾਹੀਦੀ। ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ। ਇਸ ਬਾਰੇ ਜਾਣਕਾਰਾਂ ਦਾ ਕਹਿਣਾ ਹੈ ਕਿ ਡੁੱਬਦੀ ਹੋਈ ਕਿਸ਼ਤੀ ਨਾਲ ਵਿਅਕਤੀ ਦੇ ਜੀਵਨ ਤੇ ਬਹੁਤ ਬੁਰਾ ਅਸਰ ਪੈਂਦਾ ਹੈ। ਇਸ ਨਾਲ ਕਰੀਅਰ ਤੇ ਕਾਰੋਬਾਰ ਵਿੱਚ ਅਸਥਿਰਤਾ ਆ ਜਾਂਦੀ ਹੈ। ਇਹ ਵਾਸਤੂ ਅਨੁਸਾਰ ਅਸ਼ੁਭ ਮੰਨਿਆ ਜਾਂਦਾ ਹੈ। ਮਾਨਤਾ ਹੈ ਕਿ ਇਹ ਫੋਟੋ ਕਿਸਮਤ ਵਿੱਚ ਮੁਸ਼ਕਲਾਂ ਪੈਦਾ ਕਰਦੀ ਹੈ। ਘਰ ਪਰਿਵਾਰ ਵਿੱਚ ਤਣਾਅ ਵੱਧਦਾ ਹੈ ਤੇ ਵਾਸਤੂ ਦੋਸ਼ ਜਨਮ ਲੈਂਦਾ ਹੈ। ਇਸ ਲਈ ਡੁੱਬਦੀ ਹੋਈ ਕਿਸ਼ਤੀ ਜਾਂ ਜਹਾਜ਼ ਦੀ ਤਸਵੀਰ ਘਰ 'ਚ ਨਾ ਲਗਾਓ। ਕਿਹਾ ਜਾਂਦਾ ਹੈ ਕਿ ਇਸ ਨਾਲ ਵਿਅਕਤੀ ਦਾ ਮਨੋਬਲ ਕਮਜ਼ੋਰ ਹੁੰਦਾ ਹੈ, ਨਾਲ ਹੀ ਇਹ ਦੁਰਭਾਗ ਦਾ ਸੰਕੇਤ ਹੈ। ਇਸ ਤੋਂ ਇਲਾਵਾ ਇਸ ਨਾਲ ਧਨ ਹਾਨੀ ਹੋਣ ਦੀ ਵੀ ਸੰਭਾਵਨਾ ਵੱਧ ਜਾਂਦੀ ਹੈ। ਨੰਬਰ 3, ਅਕਸਰ ਲੋਕ ਖੂਬਸੂਰਤੀ ਵਧਾਉਣ ਲਈ ਘਰ ਵਿੱਚ ਗੁਲਾਬ ਦੇ ਫੁੱਲ ਦੀ ਤਸਵੀਰ ਲਗਾਉਂਦੇ ਹਨ। ਇਸ ਨਾਲ ਘਰ ਦੀ ਸੁੰਦਰਤਾ ਤਾਂ ਵੱਧ ਜਾਂਦੀ ਹੈ, ਪਰ vastu Shastra ਵਿੱਚ ਇਸ ਤਰ੍ਹਾਂ ਕਰਨ ਦੀ ਮਨਾਹੀ ਹੈ। vastu Shastra ਦੇ ਅਨੁਸਾਰ ਗੁਲਾਬ ਦੇ ਫੁੱਲ 'ਚ ਕੰਡੇ ਵੀ ਹੁੰਦੇ ਹਨ ਤੇ ਘਰ ਵਿੱਚ ਗੁਲਾਬ ਦੇ ਫੁੱਲ ਦੀ ਤਸਵੀਰ ਲਗਾਉਣ ਨਾਲ ਵਾਸਤੂ ਦੋਸ਼ ਪੈਦਾ ਹੁੰਦਾ ਹੈ। ਇਸ ਲਈ ਘਰ 'ਚ ਗੁਲਾਬ ਦੇ ਫੁੱਲ ਦੀ ਤਸਵੀਰ ਭੁੱਲ ਕੇ ਵੀ ਨਾ ਲਗਾਓ। ਨੰਬਰ 4, vastu Shastra ਅਨੁਸਾਰ ਘਰ 'ਚ ਰੋਂਦੇ ਹੋਏ ਬੱਚੇ ਦੀ ਤਸਵੀਰ ਨਹੀਂ ਲਗਾਉਣੀ ਚਾਹੀਦੀ। ਇਸ ਨਾਲ ਤਰ੍ਹਾਂ ਕਰਨ ਨਾਲ ਘਰ ਵਿੱਚ ਦੁਰਭਾਗ ਆਉਂਦਾ ਹੈ। ਇਸ ਲਈ ਘਰ ਜਾਂ ਦਫ਼ਤਰ ਕਿਤੇ ਵੀ ਰੋਂਦੇ ਹੋਏ ਬੱਚੇ ਦੀ ਤਸਵੀਰ ਨਾ ਲਾਓ। ਇਸ ਦੇ ਬਦਲੇ 'ਚ ਮੁਸਕਰਾਉਂਦੇ ਹੋਏ ਬੱਚੇ ਦੀ ਤਸਵੀਰ ਜ਼ਰੂਰ ਲਗਾ ਸਕਦੇ ਹੋ। ਨੰਬਰ 5, vastu Shastra ਅਨੁਸਾਰ ਘਰ 'ਚ ਮਹਾਦੇਵ ਦੀ ਤਸਵੀਰ ਲਗਾਉਣ ਨਾਲ ਸੁੱਖ, ਸੁਭਾਗ ਤੇ ਖੁਸ਼ਹਾਲੀ ਦਾ ਆਗਮਨ ਹੁੰਦਾ ਹੈ। ਹਾਲਾਂਕਿ ਭਗਵਾਨ ਸ਼ਿਵ ਦੇ ਨਟਰਾਜ ਸਰੂਪ ਦੀ ਪ੍ਰਤਿਮਾ ਤੇ ਤਸਵੀਰ ਲਗਾਉਣੀ ਚਾਹੀਦੀ ਹੈ। ਜਾਣਕਾਰਾਂ ਦੀ ਮੰਨੀਏ ਤਾਂ ਸਤੀ ਦੇ ਵਿਯੋਗ ਵਿੱਚ ਭਗਵਾਨ ਸ਼ਿਵ ਨੇ ਗੁੱਸੇ ਵਿੱਚ ਤਾਂਡਵ ਕੀਤਾ ਸੀ, ਇਸ ਲਈ ਨਟਰਾਜ ਭਾਵ ਤਾਂਡਵ ਰੂਪ ਦੀ ਤਸਵੀਰ ਨਾ ਲਗਾਓ। ਇਸ ਤੋਂ ਇਲਾਵਾ ਕੁਝ ਲੋਕ ਅੱਜ ਕੱਲ੍ਹ ਭਗਵਾਨ ਦੇ ਇਹੋ ਜਿਹੇ ਚਿੱਤਰ ਲਗਾ ਲੈਂਦੇ ਹਨ ਜੋ ਪਰੰਪਰਾਗਤ ਨਹੀਂ ਹੁੰਦੇ, ਜਿਵੇਂ ਚਿਲਮ ਪੀਂਦੇ ਸ਼ਿਵ ਜੀ ਜਾਂ ਵਿਕਰਾਲ ਰੂਪ ਦੇ ਭੈਰਵ ਦੇਵੀ ਦੇਵਤਿਆਂ ਦੀ ਫੋਟੋਆਂ ਨਾਲ ਘਰ ਨੂੰ ਸਜਾਉਣਾ ਵੀ ਸਾਵਧਾਨੀ ਨਾਲ ਚਾਹੀਦਾ ਹੈ। ਇਹਨਾਂ ਦੀਆਂ ਮੂਰਤੀਆਂ ਦੀ ਸੰਖਿਆ ਤੇ ਜਗ੍ਹਾ ਨਿਸ਼ਚਿਤ ਹੁੰਦੀ ਹੈ। ਕੁਝ ਲੋਕ ਬਹੁਤ ਸਾਰੀਆਂ ਫੋਟੋਆਂ ਤੇ ਮੂਰਤੀਆਂ ਇਕੱਠੀਆਂ ਕਰ ਲੈਂਦੇ ਹਨ। ਇੱਕ ਹੀ ਦੇਵੀ ਦੇਵਤੇ ਦੀਆਂ 3 ਤੋਂ ਜ਼ਿਆਦਾ ਮੂਰਤੀਆਂ ਜਾਂ ਫੋਟੋ ਰੱਖ ਦਿੰਦੇ ਹਨ, ਜੋ ਕਿ ਵਾਸਤੂ ਦੋਸ਼ ਪੈਦਾ ਕਰਦਾ ਹੈ। ਨੰਬਰ 6, vastu Shastra ਅਨੁਸਾਰ ਕਦੇ ਵੀ ਘਰ 'ਚ ਯੁੱਧ ਸੰਬੰਧੀ ਮੂਰਤੀਆਂ ਜਾਂ ਫੋਟੋ ਨਹੀਂ ਲਗਾਉਣੀਆਂ ਚਾਹੀਦੀਆਂ, ਫਿਰ ਚਾਹੇ ਉਹ ਸਾਡੇ ਧਾਰਮਿਕ ਗ੍ਰੰਥਾਂ ਦਾ ਹੀ ਹਿੱਸਾ ਕਿਉਂ ਨਾ ਹੋਣ। ਇਸ ਦਾ ਕਾਰਨ ਇਹ ਹੈ ਕਿ ਯੁੱਧ ਹਮੇਸ਼ਾ ਵਿਨਾਸ਼ ਦਾ ਪ੍ਰਤੀਕ ਹੁੰਦੇ ਹਨ। ਇਸ ਲਈ ਇਹੋ ਜਿਹੀਆਂ ਮੂਰਤੀਆਂ ਜਾਂ ਫੋਟੋਆਂ ਸਿਰਫ ਕਲੇਸ਼ ਤੇ ਮਾਨਸਿਕ ਤਣਾਅ ਨੂੰ ਹੀ ਜਨਮ ਦਿੰਦੀਆਂ ਹਨ।
ਨੰਬਰ 7, ਕੁਦਰਤ ਦਾ ਸੋਹਣਾ ਹਿੱਸਾ ਕਹੇ ਜਾਣ ਵਾਲੇ ਫੁਹਾਰੇ ਜਾਂ ਝਰਨਿਆਂ ਦੀਆਂ ਫੋਟੋਆਂ ਦੇਖਣ 'ਚ ਤਾਂ ਬਹੁਤ ਚੰਗੀਆਂ ਲੱਗਦੀਆਂ ਹਨ, ਪਰ ਮੰਨਿਆ ਜਾਂਦਾ ਹੈ ਕਿ ਘਰ 'ਚ ਇਹੋ ਜਿਹੀਆਂ ਤਸਵੀਰਾਂ ਲਗਾਉਣਾ ਸ਼ੁਭ ਨਹੀਂ ਹੁੰਦਾ। ਇਹੋ ਜਿਹੀਆਂ ਤਸਵੀਰਾਂ ਨੂੰ ਲਗਾਉਣ ਨਾਲ ਧਨ ਹਾਨੀ ਦੀ ਸੰਭਾਵਨਾ ਵੱਧ ਜਾਂਦੀ ਹੈ, ਕਿਉਂਕਿ ਜਿਸ ਤਰ੍ਹਾਂ ਝਰਨੇ ਦਾ ਪਾਣੀ ਹੇਠਾਂ ਵੱਲ ਵਹਿੰਦਾ ਹੈ, ਉਸੇ ਤਰ੍ਹਾਂ ਘਰ ਦੇ ਪੈਸੇ ਵੀ ਵਿਅਰਥ ਖਰਚਿਆਂ ਵਿੱਚ ਚਲੇ ਜਾਂਦੇ ਹਨ। ਨੰਬਰ 8, ਸੂਰਜ ਉੱਗਣ ਤੇ ਅਸਤ ਹੋਣ ਦਾ ਨਜ਼ਾਰਾ ਬਹੁਤ ਹੀ ਖੂਬਸੂਰਤ ਹੁੰਦਾ ਹੈ, ਪਰ ਧਿਆਨ ਰੱਖੋ ਕਿ ਘਰ 'ਚ ਕਦੇ ਵੀ ਸੂਰਜ ਅਸਤ ਭਾਵ ਡੁੱਬਦੇ ਹੋਏ ਸੂਰਜ ਦੀ ਤਸਵੀਰ ਜਾਂ ਪੇਂਟਿੰਗ ਨਾ ਲਗਾਓ। ਹਾਲਾਂਕਿ ਘਰ 'ਚ ਚੜ੍ਹਦੇ ਹੋਏ ਸੂਰਜ ਦੀ ਤਸਵੀਰ ਲਗਾਉਣਾ ਸ਼ੁਭ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਡੁੱਬਦੇ ਹੋਏ ਜਹਾਜ਼, ਕਿਸ਼ਤੀ ਜਾਂ ਬੰਜਰ ਜ਼ਮੀਨ ਆਦਿ ਦੀ ਤਸਵੀਰ ਵੀ ਘਰ 'ਚ ਲਗਾਉਣੀ ਸਹੀ ਨਹੀਂ ਮੰਨੀ ਜਾਂਦੀ, ਕਿਉਂਕਿ ਇਸ ਨਾਲ ਘਰ ਦੇ ਲੋਕਾਂ ਦੇ ਮਨ ਵਿੱਚ ਉਦਾਸੀ ਤੇ ਨਿਰਾਸ਼ਾ ਆਉਣ ਲੱਗਦੀ ਹੈ। ਨੰਬਰ 9, ਵਾਸਤੂ ਅਨੁਸਾਰ ਮੰਨਿਆ ਜਾਂਦਾ ਹੈ ਕਿ ਕਬੂਤਰ ਦੀ ਪੇਂਟਿੰਗ ਜਾਂ ਤਸਵੀਰ ਘਰ 'ਚ ਲਗਾਉਣ ਨਾਲ ਔਲਾਦ ਪ੍ਰਾਪਤੀ ਵਿੱਚ ਮੁਸ਼ਕਲਾਂ ਆਉਂਦੀਆਂ ਹਨ। ਇਹੋ ਜਿਹੇ ਜੋੜੇ ਜੋ ਔਲਾਦ ਦੀ ਇੱਛਾ ਰੱਖਦੇ ਹਨ, ਉਹਨਾਂ ਨੂੰ ਕਦੇ ਵੀ ਆਪਣੇ ਘਰ ਜਾਂ ਬੈੱਡਰੂਮ ਵਿੱਚ ਕਬੂਤਰ ਦੀ ਕੋਈ ਵੀ ਤਸਵੀਰ ਜਾਂ ਮੂਰਤੀ ਨਹੀਂ ਰੱਖਣੀ ਚਾਹੀਦੀ। ਨਾਲ ਹੀ ਪੂਰਵਜਾਂ ਦੀਆਂ ਫੋਟੋਆਂ ਵੀ ਘਰ 'ਚ ਨਾ ਲਗਾਓ। ਨੰਬਰ 10, ਵਾਸਤੂ ਅਨੁਸਾਰ ਘਰ 'ਚ ਜੰਗਲੀ ਜਾਨਵਰਾਂ ਦੀਆਂ ਫੋਟੋਆਂ ਲਗਾਉਣ ਤੋਂ ਵੀ ਬਚਣਾ ਚਾਹੀਦਾ ਹੈ। ਇਹੋ ਜਿਹੀਆਂ ਫੋਟੋਆਂ ਘਰ ਵਿੱਚ ਹਿੰਸਾ ਵਧਾਉਣ ਦਾ ਕੰਮ ਕਰਦੀਆਂ ਹਨ। ਇਸ ਲਈ ਘਰ ਵਿੱਚ ਇਹੋ ਜਿਹੀਆਂ ਫੋਟੋਆਂ ਨਹੀਂ ਲਗਾਉਣੀਆਂ ਚਾਹੀਦੀਆਂ, ਜਿਸ ਨਾਲ ਹਰ ਸਮੇਂ ਅਸ਼ਾਂਤੀ ਤੇ ਕਲੇਸ਼ ਦਾ ਕਾਰਨ ਬਣਿਆ ਰਹਿੰਦਾ ਹੈ। ਇਸ ਦਾ ਅਸਰ ਇਹ ਹੁੰਦਾ ਹੈ ਕਿ ਘਰ ਦੇ ਮੈਂਬਰਾਂ ਦਾ ਵਰਤਾਅ ਵੀ ਹੌਲੀ-ਹੌਲੀ ਹਿੰਸਕ ਹੋ ਜਾਂਦਾ ਹੈ। ਚਲੋ ਹੁਣ ਤੁਹਾਨੂੰ ਦੱਸਦੇ ਹਾਂ ਇਹੋ ਜਿਹੀਆਂ 5 ਲੱਕੀ ਫੋਟੋਆਂ ਜੋ ਤੁਹਾਡੀ ਕਿਸਮਤ ਦਾ ਤਾਲਾ ਖੋਲ੍ਹ ਸਕਦੀਆਂ ਹਨ। ਨੰਬਰ 1, ਚੜ੍ਹਦੇ ਸੂਰਜ ਦੀ ਫੋਟੋ। vastu Shastra 'ਚ ਚੜ੍ਹਦੇ ਸੂਰਜ ਦੀ ਫੋਟੋ ਨੂੰ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਦੀ ਤਸਵੀਰ ਉਂਝ ਤਾਂ ਕਿਸੇ ਵੀ ਦਿਸ਼ਾ ਵਿੱਚ ਲਗਾਈ ਜਾ ਸਕਦੀ ਹੈ, ਪਰ ਜੇਕਰ ਇਸ ਨੂੰ ਡਰਾਇੰਗ ਰੂਮ ਦੀ ਪੂਰਬ ਦਿਸ਼ਾ ਵਿੱਚ ਲਗਾਇਆ ਜਾਵੇ ਤਾਂ ਇਸ ਤੋਂ ਸ਼ੁਭ ਫਲ ਮਿਲਦੇ ਹਨ। ਇਸ ਤਰ੍ਹਾਂ ਦੇ ਘਰ 'ਚ ਰਹਿਣ ਵਾਲਿਆਂ ਦਾ ਕਰੀਅਰ ਦਿਨ ਰਾਤ ਤਰੱਕੀ ਕਰਨ ਲੱਗਦਾ ਹੈ। ਨਾਲ ਹੀ ਜ਼ਿੰਦਗੀ ਵਿੱਚ ਨਵੀਂ ਊਰਜਾ ਦਾ ਸੰਚਾਰ ਹੁੰਦਾ ਹੈ ਤੇ ਵਿਅਕਤੀ ਵਿੱਚ ਹਮੇਸ਼ਾ ਕੁਝ ਨਵਾਂ ਕਰਨ, ਕੁਝ ਨਵਾਂ ਸੋਚਣ ਦੀ ਸਮਰੱਥਾ ਬਣੀ ਰਹਿੰਦੀ ਹੈ। ਨੰਬਰ 2, ਪਾਣੀ ਵਿੱਚ ਤੈਰਦੀਆਂ ਮੱਛਲੀਆਂ। ਪਾਣੀ ਵਿੱਚ ਤੈਰਦੀਆਂ ਮੱਛਲੀਆਂ ਜੀਵਨ ਦਾ ਪ੍ਰਤੀਕ ਹੁੰਦੀਆਂ ਹਨ। ਇਹੋ ਜਿਹੀਆਂ ਮੱਛੀਆਂ ਦੀਆਂ ਫੋਟੋਆਂ ਘਰ ਵਿੱਚ ਲਗਾਉਣਾ ਸ਼ੁਭ ਮੰਨਿਆ ਜਾਂਦਾ ਹੈ। ਜਿਸ ਘਰ ਵਿੱਚ ਇਹੋ ਜਿਹੀਆਂ ਫੋਟੋਆਂ ਹੁੰਦੀਆਂ ਹਨ, ਉੱਥੇ ਧਨ ਹਮੇਸ਼ਾ ਆਉਂਦਾ ਰਹਿੰਦਾ ਹੈ ਤੇ ਪੈਸਿਆਂ ਦੀ ਕਮੀ ਮਹਿਸੂਸ ਨਹੀਂ ਹੁੰਦੀ। ਇਹੋ ਜਿਹੇ ਘਰ 'ਚ ਰਹਿਣ ਵਾਲੇ ਲੋਕਾਂ 'ਚ ਆਪਸੀ ਪ੍ਰੇਮ ਤੇ ਤਾਲਮੇਲ ਬਣਿਆ ਰਹਿੰਦਾ ਹੈ।
ਨੰਬਰ 3, ਹੱਸਦੇ ਮੁਸਕਰਾਉਂਦੇ ਚਿਹਰੇ। ਹੱਸਦੇ ਮੁਸਕਰਾਉਂਦੇ ਖਿੜਖਿੜਾਉਂਦੇ ਚਿਹਰੇ ਕਿਸ ਨੂੰ ਪਸੰਦ ਨਹੀਂ ਹੁੰਦੇ? ਸਾਰਿਆਂ ਨੂੰ ਖੁਸ਼ੀਆਂ ਪਸੰਦ ਹਨ, ਤਾਂ ਫਿਰ ਹੱਸਦੇ ਚਿਹਰੇ ਵਾਲੀਆਂ ਫੋਟੋਆਂ ਲਗਾਉਣ ਤੋਂ ਪਰਹੇਜ਼ ਕਿਉਂ? ਅਜਿਹੀਆਂ ਫੋਟੋਆਂ ਲਗਾਉਣ ਨਾਲ ਪਰਿਵਾਰ ਦੇ ਮੈਂਬਰਾਂ ਵਿੱਚ ਪਿਆਰ ਵੱਧਦਾ ਹੈ ਤੇ ਵਿਅਕਤੀ ਦਾ ਦਿਮਾਗ ਤੇ ਦਿਲ ਹਮੇਸ਼ਾ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਨੰਬਰ 4, ਵਹਿੰਦੇ ਹੋਏ ਪਾਣੀ ਦੀ ਤਸਵੀਰ। ਘਰ 'ਚ ਵਹਿੰਦੇ ਹੋਏ ਪਾਣੀ ਦੀ ਤਸਵੀਰ ਲਗਾਉਣਾ ਵੀ ਬੇਹੱਦ ਸ਼ੁਭ ਮੰਨਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਇਹੋ ਜਿਹੀ ਤਸਵੀਰ ਲਗਾਉਣ ਨਾਲ ਹਰ ਕੰਮ ਬਣਨ ਲੱਗਦਾ ਹੈ ਤੇ ਘਰ ਦੇ ਮੈਂਬਰਾਂ ਦੀ ਕਿਸਮਤ ਮਜ਼ਬੂਤ ਹੁੰਦੀ ਹੈ। ਸਮੁੰਦਰ ਦੀ ਤਸਵੀਰ ਵੀ ਘਰ 'ਚ ਲਗਾਉਣਾ ਸ਼ੁਭ ਹੁੰਦਾ ਹੈ। ਨੰਬਰ 5, ਭੇੜ ਦੇ ਬੱਚੇ ਦੀ ਤਸਵੀਰ। ਭੇੜ ਦੇ ਬੱਚੇ ਦੀ ਤਸਵੀਰ ਕਿਸਮਤ ਦੀ ਸੂਚਕ ਮੰਨੀ ਜਾਂਦੀ ਹੈ। ਵਾਸਤੂ ਵਿਗਿਆਨ ਅਨੁਸਾਰ ਦੀਵਾਰਾਂ ਤੇ ਭੇੜ ਦੇ ਬੱਚਿਆਂ ਵਾਲੀ ਤਸਵੀਰ ਲਗਾਉਣ ਨਾਲ ਘਰ ਵਿੱਚ ਕਿਸਮਤ ਆਉਂਦੀ ਹੈ ਤੇ ਇਹੋ ਜਿਹੀਆਂ ਤਸਵੀਰਾਂ ਸੁੱਤੀਆਂ ਹੋਈਆਂ ਕਿਸਮਤਾਂ ਨੂੰ ਵੀ ਜਗਾ ਸਕਦੀਆਂ ਹਨ। ਇਸ ਲਈ ਇਹੋ ਜਿਹੀਆਂ ਤਸਵੀਰਾਂ ਵਾਲੀਆਂ ਪੇਂਟਿੰਗ ਨੂੰ ਘਰ ਵਿੱਚ ਲਗਾਉਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਦੋਸਤੋ, ਇਹ ਤਮਾਮ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਦੇ ਆਧਾਰ ਤੇ ਅਜ਼ਮਾਓ। ਵੀਡੀਓ ਦਾ ਉਦੇਸ਼ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ ਤੇ ਸਾਡੇ ਚੈਨਲ NK voice ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।